ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮੰਦਿਰ ਹੈ ਤਕਰੀਬਨ 5300 ਸਾਲ ਜਿਹੜਾ ਕਿ ਪੁਰਾਣਾ ਪ੍ਰਾਚੀਨ ਮੰਦਿਰ ਹੈ। ਜਿਹੜੇ ਪਾਂਡਵ ਨੇ ਉਹ ਵੀ ਇਸ ਜਿਹੜਾ ਸ਼ਿਵਲਿੰਗ ਹੈ ਇੱਥੇ ਆ ਕੇ ਉਸ ਸ਼ਿਵਲਿੰਗ ਦੀ ਪੂਜਾ ਕਰ ਚੁੱਕੇ ਨੇ। ਤਸਵੀਰਾਂ 'ਚ ਉਹ ਦਿਖਾਵਾਂਗੇ ਜਿਹੜਾ ਬਾਬਰ ਨੇ ਖੁਦ ਇੱਥੇ ਬਣਵਾਇਆ ਸੀਗਾ, ਜਦੋਂ ਉਸਨੇ ਜਿਹੜਾ ਮੇਨ ਮੰਦਿਰ ਹੈ ਉਸ ਨੂੰ ਖੰਡਿਤ ਕੀਤਾ ਸੀਗਾ। ਉਸ ਅੱਜ ਤੁਹਾਨੂੰ ਦਰਸ਼ਨ ਕਰਾਉਣ ਲੈ ਕੇ ਆਏ ਹਾਂ ਪ੍ਰਾਚੀਨ ਮਹਾਦੇਵ ਮੰਦਿਰ ਪਾਇਲ ਵਿਖੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮੰਦਿਰ ਹੈ ਤਕਰੀਬਨ 5300 ਸਾਲ ਜਿਹੜਾ ਕਿ ਪੁਰਾਣਾ ਪ੍ਰਾਚੀਨ ਮੰਦਿਰ ਹੈ। ਤੇ ਜੇਕਰ ਗੱਲ ਕਰੀਏ ਇਸ ਦੇ ਇਤਿਹਾਸ ਦੀ ਤਾਂ ਇੱਥੇ ਜਿਹੜੇ ਪਾਂਡਵ ਨੇ ਉਹ ਵੀ ਇਸ ਜਿਹੜਾ ਸ਼ਿਵਲਿੰਗ ਹੈ ਇੱਥੇ ਆ ਕੇ ਉਸ ਸ਼ਿਵਲਿੰਗ ਦੀ ਪੂਜਾ ਕਰ ਚੁੱਕੇ ਨੇ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਰਸ਼ਨ ਕਰਾਵਾਂਗੇ। ਤਾਂ ਜਿਵੇਂ ਹੀ ਤੁਸੀਂ ਇਸ ਮੰਦਿਰ ਦੀ ਦਹਲੀਜ਼ ਦੇ ਅੰਦਰ ਐਂਟਰ ਕਰਦੇ ਹੋ ਤਾਂ ਤੁਹਾਨੂੰ ਉਸ ਪਾਸੇ ਵੱਡੀ ਸਾਰੀ ਜਿਹੜੀ ਕੀ ਹੈ ਮੂਰਤੀ ਭੋਲੇਨਾਥ ਜੀ ਦੀ ਬਣੀ ਹੋਈ ਨਜ਼ਰ ਆਉਂਦੀ ਹੈ। ਤਾਂ ਸ਼ੁਰੂਆਤ ਜਿਹੜੀ ਕੀ ਹੈ ਮੰਦਿਰ ਦੀ ਉੱਥੋਂ ਹੁੰਦੀ ਹੈ। ਤਾਂ ਤੁਹਾਨੂੰ ਅੰਦਰ ਲੈ ਕੇ ਜ਼ਰੂਰ ਚੱਲਾਂਗੇ। ਤੇ ਹਰਿਆਲੇ ਦਾ ਕਾਫੀ ਧਿਆਨ ਰੱਖਿਆ ਹੋਇਆ ਇਸ ਮੰਦਿਰ ਦੇ ਵਿੱਚ। ਤੇ ਜਦੋਂ ਦਾ ਇਹ ਮੰਦਿਰ ਬਣਿਆ ਤਾਂ ਉਸ ਤੋਂ ਬਾਅਦ ਇਸ ਦੇ ਨਾਲ ਕੁਝ ਇਤਿਹਾਸ ਜੁੜੇ ਹੋਏ ਨੇ, ਜਿਸ ਦੇ ਬਾਰੇ ਚਰਚਾ ਕਰਾਂਗੇ। ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਸ ਦੇ ਇਤਿਹਾਸ ਬਾਰੇ ਸਾਰੀ ਜਾਣਕਾਰੀ ਜਿਹੜੀ ਕੀ ਆ ਉਹਨਾਂ ਤੋਂ ਵੀ ਲਵਾਂਗੇ। ਤਾਂ ਤੁਹਾਨੂੰ ਨਾਲ ਦੀ ਨਾਲ ਖੁਦ ਵੀ ਦੱਸਦੇ ਰਵਾਂਗੇ ਜੋ ਕੁਝ ਸਾਨੂੰ ਹਾਲੇ ਤੀਕਰ ਪਤਾ ਲੱਗਿਆ। ਤਾਂ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤਾਂ ਇਹ ਰਸਤਾ ਹੈ ਜਿਹੜਾ ਪ੍ਰਾਚੀਨ ਮਹਾਦੇਵ ਮੰਦਿਰ ਪਾਇਲ ਵੱਲ ਨੂੰ ਜਾਂਦਾ ਹੈ। ਤਾਂ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਤਕਰੀਬਨ 5300 ਸਾਲ ਤੋਂ ਵੀ ਪੁਰਾਣਾ ਜਿਹੜਾ ਮੰਦਿਰ ਹੈ ਇਹ ਪਾਇਲ ਦਾ ਮੰਦਿਰ ਹੈ, ਜਿੱਥੇ ਭੋਲੇਨਾਥ ਆਪ ਵਿਰਾਜਮਾਨ ਨੇ, ਆਪ ਇੱਥੇ ਬੈਠੇ ਨੇ। ਤੇ ਜਦੋਂ ਮੁਗਲ ਇੱਥੇ ਰਾਜ ਕਰਨਾ ਚਾਹੁੰਦੇ ਸੀਗੇ ਤਾਂ ਤਕਰੀਬਨ 1500 ਸਾਲ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਉਸਨੇ ਵੱਡੇ ਵੱਡੇ ਜਿਹੜੇ ਕਿ ਮੰਦਿਰ ਹੈ, ਹਿੰਦੂ ਜਿਹੜਾ ਸਮਾਜ ਹੈ ਉਸ ਨੂੰ ਠੇਸ ਪਹੁੰਚਾਉਣ ਵਾਸਤੇ ਜਿੰਨੇ ਵੀ ਵੱਡੇ ਵੱਡੇ ਮੰਦਿਰ ਸੀਗੇ ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਜਿਹੜਾ ਇਹ ਪਾਇਲ ਦਾ ਮੰਦਿਰ ਹੈ ਇਹ ਵੀ ਕਾਫੀ ਪ੍ਰਾਚੀਨ ਹੈ, ਕਾਫੀ ਪ੍ਰਸਿੱਧ ਹੈ, ਉਸ ਸਮੇਂ ਤੋਂ ਹੀ ਪ੍ਰਸਿੱਧ ਚੱਲਦਾ ਆ ਰਿਹਾ। ਤਾਂ ਉਸ ਦੀ ਜਿਹੜੀ ਨਿਗਾਹ ਹੈ ਉਹ ਇੱਥੇ ਵੀ ਗਈ ਸੀ, ਉਸ ਦਾ ਜਿਹੜਾ ਨਿਸ਼ਾਨਾ ਹੈ ਉਹ ਇਸ ਮੰਦਿਰ ਨੂੰ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਪਰ ਜਦੋਂ ਉਸ ਨੇ ਇਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਮੰਦਿਰ ਢਾਹ ਕੇ ਉਹ ਸ਼ਿਵਲਿੰਗ ਵਾਲੇ ਪਾਸੇ ਪਹੁੰਚਿਆ ਤਾਂ ਇਹ ਦੱਸਿਆ ਜਾਂਦਾ ਹੈ, ਸੂਤਰਾਂ ਤੋਂ ਇਹ ਪਤਾ ਲੱਗਦਾ ਹੈ ਕਿ ਜਦੋਂ ਉਸਨੇ ਸ਼ਿਵਲਿੰਗ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਸ ਦੇ ਵਿੱਚੋਂ ਖੂਨ ਦੀ ਜਿਹੜੀ ਕੀ ਹੈ ਧਾਰਾ ਨਿਕਲਣ ਲੱਗ ਗਈ ਸੀਗੀ। ਤਾਂ ਸਮਾਂ ਤੁਹਾਡਾ ਜ਼ਿਆਦਾ ਖਰਾਬ ਨਹੀਂ ਕਰਾਂਗੇ, ਅੰਦਰ ਲੈ ਕੇ ਚੱਲਦੇ ਹਾਂ। ਤਸਵੀਰਾਂ ਤੁਹਾਨੂੰ ਜਿਹੜੀਆਂ ਕੀ ਹੈ ਅੰਦਰ ਦੀਆਂ ਜ਼ਰੂਰ ਦਿਖਾਵਾਂਗੇ, ਮੰਦਿਰ ਦੇ ਦਰਸ਼ਨ ਜ਼ਰੂਰ ਕਰਾਵਾਂਗੇ ਵੀ ਤੁਹਾਨੂੰ ਇੰਨੀ ਦੂਰ ਜੇਕਰ ਅਸੀਂ ludhiana ਦੇ ਪਾਇਲ ਮੰਦਿਰ ਦੇ ਵਿੱਚ ਲੈ ਕੇ ਆਏ ਤਾਂ ਤੁਹਾਨੂੰ ਦਰਸ਼ਨ ਕਰਾਉਣੇ ਲਾਜ਼ਮੀ ਨੇ। ਤਾਂ ਮੰਦਿਰ ਦੇ ਬਿਲਕੁਲ ਅਸੀਂ ਨਜ਼ਦੀਕ ਪਹੁੰਚਦੇ ਹੋਏ ਜਾ ਰਹੇ ਹਾਂ, ਤਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਤਾਂ ਪ੍ਰਾਚੀਨ ਸ਼੍ਰੀ ਮਹਾਦੇਵ ਮੰਦਿਰ ਪਾਇਲ ਦੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ। ਤਾਂ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾਵਾਂਗੇ। ਮੇਨ ਮੰਦਿਰ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ 'ਚ ਉਹ ਦਿਖਾਵਾਂਗੇ ਜਿਹੜਾ ਬਾਬਰ ਨੇ ਖੁਦ ਇੱਥੇ ਬਣਵਾਇਆ ਸੀਗਾ। ਜਦੋਂ ਉਸਨੇ ਜਿਹੜਾ ਮੇਨ ਮੰਦਿਰ ਹੈ ਉਸ ਨੂੰ ਖੰਡਿਤ ਕੀਤਾ ਸੀਗਾ, ਉਸ ਤੋਂ ਬਾਅਦ ਉਸਨੇ ਇੱਕ ਮੰਦਿਰ ਖੁਦ ਵੀ ਜਿਹੜਾ ਬਣਵਾਇਆ ਸੀ, ਉਸ ਦੇ ਦਰਸ਼ਨ ਕਰਾਉਂਦੇ ਆ। ਤੇ ਜਿਹੜੀ ਉਸਦੀ ਬਣਾਵਟ ਹੈ ਸਾਰੀ, ਉਹ ਵੀ ਮੁਗਲਾਂ ਦੇ ਬਿਲਕੁਲ ਜਿਸ ਤਰੀਕੇ ਨਾਲ ਉਹਨਾਂ ਦੇ ਮਹਿਲ ਬਣੇ ਹੁੰਦੇ ਸੀ ਜਾਂ ਜਿਸ ਤਰੀਕੇ ਨਾਲ ਉਹਨਾਂ ਦੀਆਂ ਸਾਰੀਆਂ ਇਮਾਰਤਾਂ ਬਣੀਆਂ ਸੀਗੀਆਂ, ਕੁਝ ਉਸੇ ਤਰੀਕੇ ਨਾਲ ਇੰਸਪਾਇਰਡ ਉਸੇ ਤਰੀਕੇ ਨਾਲ ਬਣੀਆਂ ਹੋਈਆਂ ਨੇ। ਸਮਾਂ ਖਰਾਬ ਨਹੀਂ ਕਰਦੇ, ਸਿੱਧਾ ਤੁਹਾਨੂੰ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਜਦੋਂ ਤੁਸੀਂ ਮੰਦਿਰ ਦੇ ਵਿੱਚ ਪਹੁੰਚੇ ਹੋ ਤਾਂ ਕੁਝ ਪੌੜੀਆਂ ਚੜ੍ਹ ਕੇ ਤੁਸੀਂ ਉਸ ਮੰਦਿਰ ਵੱਲ ਵੱਧਦੇ ਹੋ ਜਿਹੜਾ ਮੰਦਿਰ ਬਾਬਰ ਵੱਲੋਂ ਬਣਵਾਇਆ ਗਿਆ ਸੀਗਾ। ਤਾਂ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਜਿਸ ਤਰ੍ਹਾਂ ਹੀ ਤੁਸੀਂ ਅੰਦਰ ਇਸ ਦੇ ਵੜਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਚੀਨ ਮਹਾਦੇਵ ਮੰਦਿਰ ਦੇਖਣ ਨੂੰ ਮਿਲਦਾ ਹੈ, ਜਿਹੜਾ ਬਾਬਰ ਵੱਲੋਂ ਖੁਦ ਬਣਵਾਇਆ ਗਿਆ ਸੀਗਾ। ਇਸ ਦੇ ਬਾਹਰ ਤੁਹਾਨੂੰ ਗਣਪਤੀ ਜੀ ਦੀ ਜਿਹੜੀ ਕੀ ਆ ਆਕ੍ਰਿਤੀ ਬਣੀ ਹੋਈ ਨਜ਼ਰ ਆਉਂਦੀ ਹੈ ਤੇ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ ਅੰਦਰ ਦੇ। ਤਾਂ ਜਿਵੇਂ ਕਿ ਤੁਸੀਂ ਇਸ ਦੀ ਇਮਾਰਤ ਦੇਖ ਸਕਦੇ ਹੋ, ਇਸ ਦੀ ਬਣਾਵਟ ਜਿਹੜੀ ਕੀ ਹੈ ਦੇਖ ਸਕਦੇ ਹੋ, ਤਾਂ ਬਿਲਕੁਲ ਇਹ ਮੁਗਲਾਂ ਦੇ ਆਰਕੀਟੈਕਟ ਵੱਲੋਂ ਬਣਾਇਆ ਗਿਆ, ਉਹਨਾਂ ਦੇ ਮਿਸਤਰੀਆਂ ਵੱਲੋਂ ਜਿਹੜਾ ਕੀ ਹੈ ਬਣਾਇਆ ਗਿਆ, ਤਾਂ ਉਸੇ ਚੀਜ਼ ਨਾਲ ਇੰਸਪਾਇਰਡ ਹੈ। ਉਸੇ ਤਰੀਕੇ ਦੀ ਬਣਾਵਟ ਇਸ ਮੰਦਿਰ ਦੀ ਜਿਹੜਾ ਬਾਬਰ ਵੱਲੋਂ ਬਣਾਇਆ ਗਿਆ ਸੀਗਾ, ਤਾਂ ਬਿਲਕੁਲ ਉਸੇ ਤਰੀਕੇ ਨਾਲ ਨਜ਼ਰ ਆਉਂਦਾ ਹੈ। ਤਾਂ ਅੰਦਰ ਭੋਲੇਨਾਥ ਜਿਹੜੇ ਨੇ ਆਪ ਵਿਰਾਜਮਾਨ ਨੇ ਤੇ ਦੱਸਿਆ ਇਹ ਜਾਂਦਾ ਹੈ ਕਿ ਇਹ ਜਿਹੜੇ ਸ਼ਿਵਲਿੰਗ ਹੈ, ਇਹ ਬਾਬਰ ਨੇ ਖੁਦ ਇੱਥੇ ਪ੍ਰਾਣ ਪ੍ਰਤਿਸ਼ਠਾ ਕਰਾਈ ਸੀ ਇਸ ਦੀ। ਤਾਂ ਜਦੋਂ ਤੁਸੀਂ ਮਹਾਦੇਵ ਮੰਦਿਰ ਤੋਂ ਅੱਗੇ ਵੱਧਦੇ ਹੋ ਤਾਂ ਇੱਥੇ ਇੱਕ ਸਮਾਧ ਬਣੀ ਹੋਈ ਨਜ਼ਰ ਆਉਂਦੀ ਹੈ, ਸਮਾਧ ਬਾਬਾ ਸ਼੍ਰੀ ਜਾਦੂਗਿਰੀ ਜੀ। ਤਾਂ ਇਹਨਾਂ ਦਾ ਇਤਿਹਾਸ ਜਿਹੜਾ ਦੱਸਿਆ ਜਾਂਦਾ ਹੈ ਕਿ ਜਿਹੜੀਆਂ ਜਿੰਦਾ ਸਮਾਧਾਂ ਨੇ ਇਹ ਉਹਨਾਂ ਵਿੱਚੋਂ ਇੱਕ ਨੇ। ਤੇ ਇਹਨਾਂ ਦਾ ਇਤਿਹਾਸ ਕੁਛ ਇਸ ਤਰੀਕੇ ਨਾਲ ਹੈ ਕਿ ਜਦੋਂ ਇਹ ਸਮਾਧੀ ਲੈਣ ਵਾਲੇ ਸੀਗੇ ਤਾਂ ਇਹਨਾਂ ਨਾਲ ਇਹਨਾਂ ਦਾ ਜਿਹੜਾ ਇੱਕ ਵਫਾਦਾਰ ਕੁੱਤਾ ਵੀ ਜਿਹੜਾ ਕੀ ਹੈ ਨਾਲ ਸੀਗਾ, ਤਾਂ ਉਹ ਵੀ ਜਿਹੜਾ ਕੀ ਹੈ ਨਾਲ ਇਸੇ ਸਮਾਧੀ ਦੇ ਵਿੱਚ ਜਿਹੜਾ ਕੀ ਹੈ ਨਾਲ ਇੱਕ ਜਗ੍ਹਾ ਤੇ ਉਸ ਦੀ ਵੀ ਸਮਾਧੀ ਜਿਹੜੀ ਕਿ ਬਣੀ ਹੋਈ ਹੈ। ਤਾਂ ਤਕਰੀਬਨ ਇੱਥੇ ਜਿਵੇਂ ਦੱਸਿਆ ਜਾ ਰਿਹਾ, ਜਿਵੇਂ ਸਾਨੂੰ ਪਤਾ ਲੱਗ ਰਿਹਾ ਕਿ 9 ਜਿੰਦਾ ਸਮਾਧੀਆਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ। ਤਾਂ ਤਸਵੀਰਾਂ ਕੁਛ ਇਸ ਤਰੀਕੇ ਨਾਲ ਨੇ ਇੱਥੇ ਜਿਹੜੀਆਂ ਜਿਵੇਂ ਤੁਹਾਨੂੰ ਆ ਨਜ਼ਰ ਆਉਂਦੀਆਂ ਨੇ ਬਣੀਆਂ ਹੋਈਆਂ ਲਾਲ। ਤਾਂ ਜਿਹੜੀਆਂ ਸਮਾਧਾਂ ਨੇ ਇਹ ਕੁਛ ਲਾਲ ਰੰਗ ਨਾਲ ਜਿਹੜੀਆਂ ਨੇ ਪੇਂਟ ਕੀਤੀਆਂ ਹੋਈਆਂ ਨੇ। ਤਾਂ ਉਸ ਤੋਂ ਬਾਅਦ ਅੱਗੇ ਪ੍ਰਾਚੀਨ ਹਨੂਮਾਨ ਮੰਦਿਰ ਵੀ ਉੱਥੇ ਆਉਂਦਾ, ਹਨੂਮਾਨ ਜੀ ਵੀ ਵਿਰਾਜਮਾਨ ਨੇ ਇੱਥੇ। ਤਾਂ ਜਦੋਂ ਖੰਡਿਤ ਕਰਨ ਵਾਸਤੇ ਇਹ ਆਇਆ ਸੀਗਾ ਬਾਬਰ ਇਸ ਮੰਦਿਰ ਨੂੰ, ਉਸ ਤੋਂ ਬਾਅਦ ਉਸਨੇ ਜਦੋਂ ਉਸਦਾ ਜਿਹੜਾ ਕੀ ਹੈ ਡਾਊਨਫਾਲ ਸ਼ੁਰੂ ਹੋ ਗਿਆ ਤਾਂ ਉਸਨੇ ਸਾਰਾ ਹਿੰਦੂ ਸਮਾਜ ਇੱਥੇ ਵੱਡੇ ਵੱਡੇ ਜਿਹੜੇ ਪੰਡਤ ਸੀਗੇ ਉਸ ਸਮੇਂ ਦੇ, ਉਹਨਾਂ ਨੂੰ ਇਕੱਠੇ ਕਰਕੇ ਇੱਥੇ ਉਸਨੇ ਪੁੱਛਿਆ ਵੀ ਕੀ ਮੇਰੇ ਤੋਂ ਸ਼ਮਾ ਹੋਈ ਹੈ ਜੀ, ਕਿਉਂ ਜਦੋਂ ਦਾ ਮੈਂ ਇੱਥੇ ਇਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਮੇਰੇ ਨਾਲ ਇਸ ਤਰੀਕੇ ਦਾ ਜਿਹੜਾ ਕੀ ਹੈ ਡਾਊਨਫਾਲ ਸ਼ੁਰੂ ਹੋ ਗਿਆ। ਤਾਂ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਤੂੰ ਸ਼ਿਵਲਿੰਗ ਜਿਹੜਾ ਕੀ ਹੈ ਖੰਡਿਤ ਕੀਤਾ, ਉਸ ਤੋਂ ਬਾਅਦ ਤੇਰਾ ਇਸ ਤਰੀਕੇ ਨਾਲ ਡਾਊਨਫਾਲ ਸ਼ੁਰੂ ਹੋਇਆ, ਤਾਂ ਉਸ ਤੋਂ ਬਾਅਦ ਉਸਨੇ ਆਪਣੀ ਭੁੱਲ ਬਖਸ਼ਾਉਣ ਵਾਸਤੇ ਆਹ ਸਾਰਾ ਮੰਦਿਰ ਜਿਹੜਾ ਕੀ ਹੈ ਤਿਆਰ ਕਰਵਾਇਆ ਸੀਗਾ। ਤਾਂ ਤਸਵੀਰਾਂ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਉਂਦੇ ਆ। ਤਾਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਜਿਹੜਾ ਸਾਰਾ ਨਿਰਮਾਣ ਹੈ ਇਸ ਦਾ ਮੁਗਲਾਂ ਵੱਲੋਂ ਜਿਹੜਾ ਕਿ ਕਰਵਾਇਆ ਗਿਆ ਸੀਗਾ, ਸਾਰਾ ਆਰਕੀਟੈਕਟ ਉਹਨਾਂ ਦਾ ਸੀਗਾ। ਤਾਂ ਉਸੇ ਤੋਂ ਪ੍ਰਭਾਵਿਤ ਤੁਸੀਂ ਦੇਖ ਸਕਦੇ ਹੋ ਉੱਪਰ ਗੁੰਬਦ ਬਣੇ ਹੁੰਦੇ ਨੇ, ਤਾਂ ਬਾਕੀ ਸਾਰਾ ਸਟਰਕਚਰ ਵੀ ਉਸ ਤਰੀਕੇ ਨਾਲ ਹੈ। ਤੇ ਇੱਕ ਚੀਜ਼ ਤੁਸੀਂ ਬੜੀ ਆਮ ਦੇਖੀ ਹੋਏਗੀ ਕਿ ਜਿਹੜੇ ਵੀ ਉਹਨਾਂ ਦੇ ਮਹਿਲ ਹੁੰਦੇ ਸੀ ਜਾਂ ਕੁਝ ਵੀ ਹੁੰਦਾ ਸੀ, ਉਸ ਦੇ ਬਾਹਰ ਕਲਾਕਾਰੀ ਜ਼ਰੂਰ ਕੀਤੀ ਸੀ। ਤਾਂ ਉਸ ਦਾ ਕੁਝ ਝਲਕ ਇੱਥੇ ਵੀ ਦੇਖਣ ਨੂੰ ਮਿਲਦੀ ਹੈ ਕਿ ਕਿਸ ਤਰੀਕੇ ਨਾਲ ਜਿਹੜੀ ਮੁਗਲ ਇੱਕ ਸਭਾ ਇੱਥੇ ਜਿਹੜੀ ਕਿ ਲੱਗੀ ਹੋਈ ਹੈ, ਤਾਂ ਉੱਪਰ ਵੀ ਉਸ ਤਰੀਕੇ ਨਾਲ ਕੁਝ ਕਲਾਕਾਰੀ ਕੀਤੀ ਹੋਈ ਹੈ। ਤਾਂ ਅੰਦਰ ਜਿਹੜੇ ਨੇ ਭੋਲੇਨਾਥ ਵਿਰਾਜਮਾਨ ਨੇ। ਤਾਂ ਕੁੱਲ ਇੱਥੇ ਤਿੰਨ ਸ਼ਿਵਲਿੰਗ ਜਿਹੜੇ ਨੇ ਇੱਥੇ ਮੌਜੂਦ ਨੇ, ਜਿਹੜਾ ਮੰਦਿਰ ਬਾਬਰ ਵੱਲੋਂ ਬਣਵਾਇਆ ਗਿਆ ਸੀਗਾ। ਤਾਂ ਇੱਕ ਮੰਦਿਰ ਤੁਹਾਨੂੰ ਅਸੀਂ ਪਹਿਲਾਂ ਦਿਖਾਇਆ, ਇੱਕ ਇਹ ਹੈ, ਤੇ ਇਸ ਦੇ ਨਾਲ ਹੀ ਇੱਕ ਵੱਡਾ ਮੰਦਿਰ ਜਿਹੜਾ ਕਿ ਸ਼੍ਰੀ ਸ਼ਿਵ ਪਰਿਵਾਰ ਮਹਾਦੇਵ ਮੰਦਿਰ, ਇੱਥੇ ਪੂਰਾ ਪਰਿਵਾਰ ਵਿਰਾਜਮਾਨ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।